ਸੀਟ ਮੇਰੇ ਵੀਰਾਂ ਨੇ ਨਾ ਹੁਣ ਦੇਖੀ ਹੋਊਗੀ ਆਮ, ਬਹੁਤ ਵੀਰਾਂ ਨੇ ਨਾ ਆਹ ਵਾਲੀ ਸੀਟ ਵਰਤੀ ਆ ਹੋਰਾਂ ਟਰੈਕਟਰਾਂ ਨੂੰ ਵੀ। ਉਹ ਇਸੇ ਕਰਕੇ ਵਰਤੀ ਆ ਵੀ ਇਹਦੇ 'ਚ ਨਾ ਕੰਫਰਟੇਬਲ ਬਾਹਲਾ ਹਿਸਾਬ ਕਿਤਾਬ ਆ, ਕਿਉਂਕਿ ਇੱਕ ਤਾਂ ਪਿੱਛੋਂ ਬਹੁਤ ਉੱਚੀ ਆ, ਇੱਥੋਂ ਢੋਹ ਤੋਂ ਵੀ ਬਹੁਤ ਉੱਚੀ ਆ ਤੇ ਬੰਦਾ ਥੱਕਦਾ ਨਹੀਂ। ਥਾਈ ਨੂੰ ਸਪੋਰਟ ਹੈਗੀ ਆ, ਇੱਥੋਂ ਲੰਬੀ ਆ ਵੀ, ਇੱਥੋਂ ਇਹ ਨਹੀਂ ਹੈਗਾ ਛੋਟੀ ਆ, ਥਾਈ ਨੂੰ ਪੂਰੀ ਸਪੋਰਟ ਆ। ਆਰਮ ਰੈਸਟ ਆ ਗਈ। ਟਰੈਕਟਰ ਆਪਾਂ ਹੋਰਾਂ ਦੀ ਵੀ ਵੀਡੀਓ ਕਰਦੇ ਹਾਂ, ਟਰੈਕਟਰ ਸਾਰੇ ਵਧੀਆ ਹੁੰਦੇ ਆ, ਆਪਾਂ ਕਿਸੇ ਨੂੰ ਮਾੜਾ ਚੰਗਾ ਨਹੀਂ ਕਹਿੰਦੇ। ਕੰਪਨੀ ਦਾ ਧਿਆਨ ਕਿਹੜੀਆਂ ਗੱਲਾਂ ਤੇ ਹੁੰਦਾ ਵੀ ਜਦੋਂ ਜ਼ਿਮੀਂਦਾਰ ਚੀਜ਼ ਨੂੰ ਚਲਾਵੇ ਟਰੈਕਟਰ ਨੂੰ, ਉਹਦਾ ਕੰਫਰਟੇਬਲ ਹੋਵੇ, ਉਹਨੂੰ ਚਲਾਉਣ 'ਚ ਕੋਈ ਦਿੱਕਤ ਨਾ ਆਵੇ, ਕੋਈ ਪਰੇਸ਼ਾਨੀ ਨਾ ਆਵੇ। ਜਿਵੇਂ ਮੈਂ ਦੂਜੇ ਟਰੈਕਟਰਾਂ ਤੇ ਵੀ ਬੈਠਦਾ ਹੁੰਦਾ, ਇਹਦਾ ਸਟੀਅਰਿੰਗ ਇੱਕ ਤਾਂ ਹੁੰਦਾ ਨਾ ਕਈ ਵਾਰੀ ਆਪਾਂ ਡਿਸਟਰਬ ਜਿਹੇ ਹੋ ਜਾਂਦੇ ਆ ਵੀ ਉਹਦਾ ਅੱਗੇ ਆ ਗਿਆ ਇਦਾਂ ਕਰਕੇ ਜਾਂ ਬਾਹਲਾ ਇਦਾਂ ਆ ਗਿਆ। ਸੀਟ ਐਡਜਸਟੇਬਲ ਅੱਗੇ ਪਿੱਛੇ ਆਪਾਂ ਕਰ ਸਕਦੇ ਹਾਂ। ਸਟੀਅਰਿੰਗ ਦੇ ਆਦੇ ਲੀਵਰ, ਗੇਅਰਾਂ ਦੇ, PTO clutch, distributor, lift ਵਾਲੇ ਲੀਵਰ, ਕਹਿਣ ਦਾ ਮਤਲਬ ਸਾਰਾ ਕੁਝ ਆਪਾਂ ਇੱਥੋਂ ਇਦਾਂ ਆਪਰੇਟ ਕਰ ਸਕਦੇ ਹਾਂ। ਕਿਉਂਕਿ ਕਈ ਮੇਰੇ ਵੀਰ ਆਪਾਂ ਦੇਖਦੇ ਹੁੰਦੇ ਆ ਵੀ ਜਦੋਂ ਆਪਣੇ ਪਿੰਡਾਂ ਦੇ ਵਿੱਚ ਸੀਜ਼ਨ ਜਿਵੇਂ ਹੁਣ ਵੀ ਆਪਾਂ ਕਰਾਹ ਤੇ ਚੱਲੇ ਆ, ਉੱਥੇ ਟਰੈਕਟਰ ਚੱਲਦੇ ਹੋਣਗੇ, ਬੰਦੇ ਥੱਕ ਜਾਂਦੇ ਆ ਸ਼ਾਮਾਂ ਨੂੰ, ਯਾਰ ਫਲਾਣੇ ਟਰੈਕਟਰ ਤੇ ਬੈਠਾ ਸੀ ਵੱਖੀਆਂ ਭੰਨਦੀਆਂ। ਉਹ ਇਹਨਾਂ ਗੱਲਾਂ ਤੋਂ ਆ ਕਿ ਜਾਂ ਤਾਂ ਬੰਦੇ ਨੇ ਇੱਥੋਂ ਇਦਾਂ ਹੀ ਗੇਅਰ ਆਪਰੇਟ ਕਰੀ ਜਾਣੇ ਸਾਰਾ ਕੁਝ ਇੱਕ ਜਗ੍ਹਾ ਤੇ ਬੈਠੇ, ਤੇ ਜਾਂ ਕਈ ਵਾਰੀ ਸਾਰੀ ਦਿਹਾੜੀ ਆਪਾਂ ਵੇਖਦੇ ਆ ਆਪਣੇ ਡੈਡੀ ਹੁਣੀ ਕਦੇ ਐਂ ਤੇ ਕਦੇ ਐਂ। ਤੇ ਦੱਸਿਓ ਤੁਹਾਨੂੰ 5630 ਕਿੱਦਾਂ ਦਾ ਲੱਗਾ। ਮੈਂ ਮੋਟਾ ਮੋਟਾ ਤੁਹਾਨੂੰ ਫੇਰ ਇੱਕ ਵਾਰ ਦੱਸ ਦਿੰਦਾ। 18 4 30 ਦੇ ਆ ਗਏ ਪਿਛਲੇ ਟਾਇਰ, 12 4 24 ਦੇ ਅਗਲੇ ਟਾਇਰ, 75 HP ਦਾ ਟਰੈਕਟਰ ਆ, 69 HP ਇਹਦੀ PTO power ਆ, 1.5 ਤੋਂ 2 ਲੱਖ ਰੁਪਏ ਦੀ ਅਸੈਸਰੀ ਆ ਜਿਹੜੀ ਫ੍ਰੀ ਆਫ ਕਾਸਟ ਆ, ਮੈਂ ਪਹਿਲਾਂ ਵੀ ਦੱਸ ਚੁੱਕਾ। ਛਤਰੀ ਨੂੰ ਜੇ ਵਿੱਚ ਲਾਈਏ ਫਿਰ ਉਸ ਤੋਂ ਵੀ ਵਧ ਜਾਂਦੀ ਆ ਕੀਮਤ। 30,000 ਰੁਪਏ ਦੇ ਤਾਂ ਇਹਦੇ ਆ ਗਏ ਅਗਲੇ ਵੇਟ ਆਹ ਵਾਲੇ, ਉਹਦੇ ਵਿੱਚ ਇਹਦੀ ਕਾਸਟ ਨਹੀਂ ਹੱਲੇ ਲਾਈ, ਇਹ 70 ਕਿਲੋ ਦਾ ਅਲੱਗ ਆ। ਜੇ ਇਹਦੀ ਕਾਸਟ ਵੀ ਲਾਈਏ ਤਾਂ 30,000 ਤੋਂ ਵੀ ਉੱਪਰ ਜਾਂਦੇ ਆ। ਇਹਦੇ ਇੱਕ ਪਲੇਟ 30 ਕਿਲੋ ਦੀ ਆ ਤੇ 6 ਪਲੇਟਾਂ ਆ, ਇਹ ਬਣਦਾ 180 ਕਿਲੋ ਤੇ 70 ਕਿਲੋ ਉਹ ਜੋੜ ਲਓ। ਤੇ ਪਿਛਲੇ ਪਾਸੇ 3 ਕੁਇੰਟਲ ਵਜਨ ਪਿਛਲੇ ਟਾਇਰਾਂ ਤੇ ਆ, ਦੋਨੋਂ ਸਾਈਡ 1.5 1.5 ਕੁਇੰਟਲ। ਉਹਨਾਂ ਦਾ ਵਜਨ 51,000 ਰੁਪਈਆ ਉਹਨਾਂ ਦਾ ਬਣਦਾ। ਤੇ ਆ ਫੈਂਡਰ ਆ ਗਏ 25,000 ਦੇ, ਇਹਨਾਂ ਦੀ ਕੋਈ ਕਾਸਟ ਨਹੀਂ, ਨੋ ਕਾਸਟ, ਟਰੈਕਟਰ ਦਾ ਮੁੱਲ ਦੇਣਾ ਆਪਾਂ ਤੇ ਟਰੈਕਟਰ ਆਪਾਂ ਲਿਜਾ ਸਕਦੇ ਹਾਂ। ਤੇ ਵੀਰਾਂ ਦੇ ਨੰਬਰ ਏਜੰਸੀ ਵਾਲਿਆਂ ਦੇ ਦਿੱਤੇ ਹੀ ਹੁੰਦੇ ਆ ਉੱਪਰ, ਉਹ ਤੁਹਾਨੂੰ ਪਤਾ ਹੀ ਆ। ਤੇ ਆ ਜਾਓ ਹੁਣ ਆਪਾਂ ਚੱਲਦੇ ਹਾਂ 5620 ਵੱਲ। 5620 ਦਾ ਉਹਦੇ ਨਾਲੋਂ ਕੀ ਫਰਕ ਆ? ਆ ਜਾ ਰਾਜੇ, ਅੱਜ ਹੁਣ ਤੂੰ ਆ ਹੀ ਗਿਆ ਤੇ ਭਰਾ ਨਾਲ ਸਾਥ ਤਾਂ ਨਿਭਾ।
ਇਹ ਮੇਰਾ ਉਹ ਭਰਾ ਹੈ, ਜਦੋਂ ਪੇਜ ਆਪਾਂ ਸ਼ੁਰੂ ਕੀਤਾ ਸੀ ਨਾ, ਦੂਜੇ ਤੀਜੇ ਦਿਨ ਜਾ ਕੇ ਘੇਰੀਦਾ ਸੀ ਵੀਰਾਂ ਨੂੰ। ਤੇ ਪਰ ਧੰਨਵਾਦ ਭਰਾਵਾਂ ਦਾ ਵੀ, ਅੱਜ ਤਾਂ ਸਬੱਬੀ ਸਾਡੇ ਮੇਲ ਹੋ ਗਏ, ਜਾਣਾ ਕਿਤੇ ਹੋਰ ਸੀ ਤੇ ਤੂੰ ਮੈਨੂੰ ਸਿੱਧਾ ਜਾ ਕੇ ਜ਼ਿਆਦਾ ਫੋਨ ਲਾਉਣਾ ਸੀ ਹਨਾ?
ਹਾਂ।
ਵੀ ਮੈਂ ਲੰਘਣ ਲੱਗਾ ਇੱਧਰ ਦੀ। ਚਲੋ, ਇਹ ਆ ਗਿਆ 5620। ਇਹਦੇ ਨਾਲ ਵੀ ਉਹ ਕੁਛ ਹੀ ਆ। ਇਹਦੇ ਨਾਲ ਵੀ ਆਪਾਂ ਨੂੰ 20,000 ਰੁਪਏ ਦੇ ਫਰੰਟ ਵੇਟ, ਇਹਦੀ ਕੋਸਟ ਤੋਂ ਬਿਨਾ। ਇਹਦੇ ਚਾਰ ਪਲੇਟਾਂ ਮਿਲਣਗੀਆਂ ਤੇ ਮਗਰ ਮਿਲਣਗੀਆਂ ਇਹਦੇ ਦੋ, ਸੌਰੀ ਇੱਕ, ਇਹਦੇ ਮਗਰ ਇੱਕ ਪਲੇਟ। 17,000 ਦੇ ਮਗਰਲੇ ਵੇਟ ਇਹਦੇ ਮਿਲਣਗੇ ਫ੍ਰੀ। ਫੈਂਡਰ ਇਹਦੇ ਵੀ 25,000 ਦੇ। ਇਹ ਚੀਜ਼ਾਂ ਦੀ ਨੋ ਕਾਸਟ, ਇਹਦੇ ਤੇ ਵੀ ਕੋਈ ਰੁਪਈਆ ਨਹੀਂਗਾ। ਇਹ ਹੈਗਾ 5620। ਇਹ ਆ ਗਿਆ ਜੀ 65 HP ਦਾ ਟਰੈਕਟਰ ਆ। ਤੇ ਜਿਹੜੀ ਇਹਦੀ ਹੈਗੀ PTO power, PTO power ਇਹਦੀ ਹੈਗੀ 64 HP ਦੀ। ਇੰਡਸਟਰੀ ਦੇ ਵਿੱਚ, ਟਰੈਕਟਰ ਮਾਰਕੀਟ ਦੇ ਵਿੱਚ ਜੇ ਸਭ ਤੋਂ ਜ਼ਿਆਦਾ HP ਦੇ ਹਿਸਾਬ ਨਾਲ PTO ਦਾ ਇਹ ਕੋਈ ਟੱਕਰ ਦਿੰਦਾ ਨਾ, ਤੇ ਉਹ ਇਹ ਵਾਲਾ ਟਰੈਕਟਰ ਆ ਸਭ ਤੋਂ ਤਗੜੀ ਹੈ ਨਾ ਜੇ ਪਾਵਰ ਅਕੋਰਡਿੰਗ। ਅੱਜ ਤੱਕ ਆਪਾਂ ਕਿਸੇ ਨੂੰ ਮਾੜਾ ਨਹੀਂ ਕਹਿੰਦੇ, ਦੂਜੀਆਂ ਕੰਪਨੀਆਂ ਦੇ ਵੀ ਟਰੈਕਟਰ ਹੈਗੇ ਆ। ਜੇ ਕਿਸੇ ਦਾ 65 HP ਦਾ ਟਰੈਕਟਰ ਆ ਤੇ 64 HP ਦੀ ਕਿਸੇ ਦੀ ਵੀ ਪਾਵਰ ਹੈ ਨਹੀਂ।
ਨਹੀਂ ਹੈਗੀ।
ਕੱਲਾ ਇਹ ਟਰੈਕਟਰ ਆ। ਬਹੁਤ ਸਾਰੇ ਵੀਰਾਂ ਨੇ ਹੁਣ ਜਿਵੇਂ ਮੱਕੀ ਵਾਲੀਆਂ ਮਸ਼ੀਨਾਂ ਜਾਂ ਆਪਣੇ ਗੱਠਾਂ ਵਾਲੀਆਂ ਮਸ਼ੀਨਾਂ, ਇੰਨੇ ਜ਼ਿਆਦੇ ਵੀਰਾਂ ਨੇ 5620 ਨੂੰ ਪਸੰਦ ਕੀਤਾ ਨਾ, ਮੈਂ ਕਹਿੰਦਾ ਗੱਲਾਂ ਹੀ ਛੱਡ ਦੇ। ਉਹ ਇਸੇ ਵਜ੍ਹਾ ਤੋਂ ਵੀ PTO ਕਰਕੇ। ਹੋਰ ਟਰੈਕਟਰ ਵੀ ਇੱਕ ਹੈਗਾ ਜਿਹੜਾ PTO ਤੋਂ ਬੜਾ ਮਸ਼ਹੂਰ ਆ, ਪਰ ਇਹਨੇ ਉਸ ਟਰੈਕਟਰ ਨੂੰ ਰੋਲਤਾ ਇਹਦੀ PTO ਨੇ, ਕਿਉਂਕਿ ਇੰਨੀ ਜ਼ਿਆਦਾ ਇਹਦੀ PTO power ਆ। ਨਹੀਂ ਤੇ ਇਹ ਟਰੈਕਟਰ ਲਾਸ ਕਰ ਜਾਂਦੇ ਪਾਵਰ। ਮੈਂ ਦੱਸ ਵੀ ਦਿੰਦਾ ਆਇਆ ਉਹਨਾਂ ਨੂੰ ਲਾਸ ਕਿੱਥੇ ਕਰ ਜਾਂਦੇ ਆ। ਇੱਧਰ ਆ ਗਿਆ ਇੰਜਨ। ਇੰਜਨ ਤੋਂ ਜਦੋਂ ਪਾਵਰ ਜਾਂਦੀ ਨਾ ਪਿੱਛੇ PTO ਨੂੰ, ਵਿੱਚ ਮੋੜ ਤੋੜ, ਉੱਥੇ ਟਰੈਕਟਰ ਦੀ ਪਾਵਰ ਲਾਸ ਹੋ ਜਾਂਦੀ ਹੈ, ਕਿਉਂਕਿ ਪਾਵਰ ਵੰਡੀ ਜਾਂਦੀ ਹੈ। ਇਹਦੀ ਕਿਤੇ ਨਹੀਂ ਵੰਡੀ ਜਾਣੀ, ਇਹਦੀ ਡਾਇਰੈਕਟ ਆ 65 HP ਦਾ ਇੰਜਨ ਤੇ 64 HP ਤੁਹਾਨੂੰ ਸਿੱਧੀ ਪਾਵਰ ਮਿਲਣੀ ਆ। ਮੈਂ ਕਹਿੰਦਾ ਵੀ ਚਲੋ ਹੁਣ ਕਹਿਣ ਨੂੰ ਤਾਂ ਕੀ ਕਹਿਣਾ, ਜਿੰਨਾ PTO ਦਾ ਕੰਮ ਇਹ ਕਰੂਗਾ ਓਨਾ ਹੀ ਇਹਨੇ ਕਰ ਦੇਣਾ, ਬਰਾਬਰ ਦਾ ਕੰਮ ਇਹਨਾਂ ਨੇ ਕਰ ਦੇਣਾ। ਪਰ ਹਾਂ, ਉੱਦਾਂ ਜ਼ੋਰ ਜੇ ਵੇਖਣਾ ਤੇ ਜ਼ੋਰ ਇਹਦਾ ਤਗੜਾ, ਕਿਉਂਕਿ ਉਹ ਪਾਵਰ ਦਾ ਹਿਸਾਬ ਕਿਤਾਬ ਸਾਰੇ ਵੀਰਾਂ ਨੂੰ ਪਤਾ ਹੀ ਆ। ਜੇ ਆਪਾਂ ਉੱਦਾਂ ਪਾਵਰ ਦਾ ਕੰਪੈਰੀਜ਼ਨ ਕਰੀਏ, ਵੱਡੇ ਨੇ ਵੱਡਾ ਹੀ ਰਹਿਣਾ ਤੇ ਛੋਟੇ ਨੇ ਛੋਟਾ ਛੋਟਾ ਇਹ ਵੀ ਨਹੀਂਗਾ। 65 HP ਦਾ ਟਰੈਕਟਰ ਬਹੁਤ ਜ਼ਿਆਦਾ ਵੱਡਾ ਹੋ ਜਾਂਦਾ, ਬਹੁਤ ਜ਼ਿਆਦਾ ਵੱਡਾ। ਆਪਾਂ ਜੋ ਸੁਰਤਾਂ ਸੰਭਾਲੀਆਂ ਨੇ ਆਪਾਂ, ਹੁਣ ਕਿੰਨਾ ਰਿਵਾਜ ਰਾਜੇ ਚੱਲ ਪਿਆ ਵੀ CRD ਆ ਗਏ ਆ ਤੇ 50 HP ਤੇ 60 HP। ਮੈਂ ਕਹਿੰਦਾ ਵੀ ਤੇਰੇ ਡੈਡੀ ਤੇ ਮੇਰੇ ਡੈਡੀ ਹੋਣਾਂ 50 HP ਚਲਾਏ ਹੀ ਨਹੀਂਗੇ।
ਨਾ।
ਨਹੀਂ ਨਾ ਚਲਾਏ। 911 ਵੀ ਜਿਹੜੇ ਹੁੰਦੇ ਸੀ ਉਹ 50 55 HP ਹੁੰਦੇ ਸੀ, 60 ਤਾਂ ਮੈਨੂੰ ਲੱਗਦਾ ਉਹ ਵੀ ਨਹੀਂ ਸੀ, ਹਨਾ?
ਨਹੀਂ, 60 ਨਹੀਂ ਹੈ।
ਤੇ ਹੁਣ ਆਪਣੇ ਦਿਮਾਗ ਦੇ ਵਿੱਚ ਕਿੰਨੀ ਗੱਲ ਫਿੱਟ ਹੋ ਗਈ ਆ ਵੀ 50 HP ਤੋਂ ਉੱਤੇ CRD ਆ ਗਈ, ਹੈ ਨਾ। ਕਈ ਵੀਰ ਇਹਨਾਂ ਚੀਜ਼ਾਂ ਤੋਂ ਬੜੇ ਪਰੇਸ਼ਾਨ ਆ, ਪਰ ਕੰਪਨੀ ਜੇ ਕੁਝ ਕੱਢਦੀ ਹੈ ਨਾ, ਕੋਈ ਚੀਜ਼ ਨੂੰ ਲਾਂਚ ਕਰਦੀ ਆ, ਤੇ ਉਹਦੇ ਤੇ ਉਹਦਾ ਬਹੁਤ ਜ਼ਿਆਦਾ ਸਮਾਂ ਹੁੰਦਾ, ਬਹੁਤ ਜ਼ਿਆਦਾ ਟਾਈਮ ਪੀਰੀਅਡ ਹੁੰਦਾ, ਉਹਨੂੰ ਚੈੱਕ ਕਰਿਆ ਜਾਂਦਾ ਹੈ ਅਲੱਗ-ਅਲੱਗ ਜਗ੍ਹਾ ਤੇ। ਆਪਾਂ ਕਈ ਵਾਰੀ ਦੇਖਦੇ ਹਾਂ ਕੰਪਨੀ ਜਦੋਂ ਨਵੇਂ ਟਰੈਕਟਰ ਲਾਂਚ ਕਰਦੀ ਹੈ, ਇਹਦੇ ਵੀ ਫਲਾਣੀ ਜਗ੍ਹਾ ਤੇ ਉਹਦੀ ਟੈਸਟਿੰਗ ਚੱਲਦੀ ਹੈ। ਆਪਣੇ ਆਮ ਜ਼ਿਮੀਂਦਾਰਾਂ ਨੂੰ, ਵੀਰਾਂ ਨੂੰ ਦੇ ਦਿੰਦੇ ਟਰੈਕਟਰ ਵੀ ਤੁਸੀਂ ਸਾਲ ਇਹਨੂੰ ਚਲਾਓ, ਪ੍ਰੈਕਟੀਕਲ ਕਰੋ, ਫਿਰ ਸਾਨੂੰ ਦੱਸਿਓ। ਉਹ ਤਾਂ ਹੀ ਦਿੰਦੇ ਆ ਵੀ ਇਹਨੂੰ ਗਰਮ ਜਗ੍ਹਾ ਤੇ ਵੀ ਚਲਾਉਣਾ। ਇੰਡੀਆ ਦੇ ਸਾਰੇ ਦੇ ਆਪਣੇ ਸਟੇਟਾਂ 'ਚ ਟਰੈਕਟਰ ਦਿੰਦੇ ਆ, ਇਹਨੂੰ ਚਲਾ ਕੇ ਦੇਖਦੇ ਆ ਗਰਮ ਜਗ੍ਹਾ ਤੇ ਵੀ, ਠੰਡੀਆਂ ਤੇ ਵੀ। ਹੁਣ ਪਿੱਛੇ ਜੇ ਇੱਕ ਦੋ ਵੀਰ ਗਏ ਆ ਹਾਲੈਂਡ ਲੈ ਕੇ ਉਧਰ, ਜੌਂਡੀਅਰ ਵੀ ਗਿਆ ਸ਼ਾਇਦ ਹਨਾ ਬਰਫ਼ ਤੇ।
ਹੂੰ, ਗਏ ਆ।
ਉਹ ਟਰੈਕਟਰ ਸਟਾਰਟ ਉਹਨਾਂ ਨੇ ਜਿਵੇਂ ਕੀਤੇ, ਚਲੋ ਸਾਰੇ ਵੀਰਾਂ ਨੇ ਵੇਖੇ ਹੋਣੇ, ਮੈਂ ਉਸ ਟੌਪਿਕ ਤੇ ਚੱਲ ਨਹੀਂ ਬੋਲਦਾ, ਜਿੱਥੇ ਜਾ ਕੇ ਤੇਲ ਜੰਮ ਜਾਂਦੇ ਆ ਤੇ ਕੰਪਨੀ ਉੱਥੇ ਵੀ ਇਹਨਾਂ ਨੂੰ ਟੈਸਟ ਕਰਦੀ ਆ ਤੇ ਫੇਰ ਮਤਲਬ ਗਾਂਹ ਆਪਣੇ ਤੱਕ ਫੇਰ ਲਿਆਉਂਦੀ ਆ। ਇਹਨਾਂ ਤੋਂ ਇੰਨਾ ਡਰੋ ਨਾ, ਡਰਨ ਦੀ ਕੋਈ ਲੋੜ ਨਹੀਂ। ਤੇ ਅੱਜ ਹੁਣ ਤੁਹਾਨੂੰ 5620 ਬਾਰੇ ਦੱਸਦਾ। ਇਹਦੇ ਟਾਇਰ ਸਾਈਜ਼ ਆ ਗਿਆ ਅਗਲਾ 11 2 24 ਦਾ, ਉਹਦਾ 12 4 24 ਆ, ਇਹਦਾ ਆ ਗਿਆ 11 2 24 ਤੇ ਪਿਛਲਾ ਆ ਗਿਆ 16 9 30 ਹਨਾ।
16 9 30।
ਕਿੱਧਰ ਗਿਆ, ਕਿੱਧਰ ਗਿਆ ਇਹਦਾ? 16 9 30 ਹੀ ਹੋਣਾ ਆ ਰਿਹਾ।
16 9 30 ਆ।
ਯਾਰ ਇਹ ਵੀ ਬੜਾ ਚੱਕਰ ਹੁੰਦਾ, ਕਈ ਮੇਰੇ ਵੀਰ ਕਹਿੰਦੇ 17 ਦੇ ਪਾ ਲਈਏ। 17 ਤੇ ਇਹਦੇ ਵਿੱਚ ਕੋਈ ਜ਼ਿਆਦਾ ਫਰਕ ਨਹੀਂ ਹੈਗਾ, ਇਹ ਇੱਕ ਹਿਸਾਬ ਦਾ 17 ਦਾ ਹੀ ਹੈ। ਹਾਂ, ਕੋਈ ਮਾੜਾ ਮੋਟ ਕੋਈ ਸੂਤਾਂ ਦਾ ਫਰਕ ਹੋਏਗਾ, ਉਹ ਕੋਈ ਐਡਾ ਮੈਟਰ ਨਹੀਂ ਕਰਦਾ ਹੁੰਦਾ। 17 ਨੰਬਰ ਟਾਇਰ ਤੇ 16 9 30 ਲਗਭਗ ਸੇਮ, ਉਹਦੇ ਬਾਰੇ ਕੋਈ ਟੈਨਸ਼ਨ ਵਾਲੀ ਗੱਲ ਨਹੀਂ। ਇਹਦੇ ਵੀ ਉਹੀ ਗੱਲ ਮੈਂ ਤੁਹਾਨੂੰ ਦੱਸਦਾ ਜਿਹੜੀ ਗਰਮ ਹੋਣ ਵਾਲੀ। 5620 ਦੀਆਂ ਬਹੁਤ ਰੀਲਾਂ ਵੀਰਾਂ ਨੇ ਪਾਈਆਂ ਨੇ। ਇੱਕ ਵੀਰ ਬਹੁਤ ਕਲਪਦਾ ਹੁੰਦਾ, ਕਹਿੰਦਾ ਹੁੰਦਾ ਇਹਨੂੰ ਲਾਹ ਕੇ ਰੱਖ ਦਈਏ, ਕੀ ਕਰੀਏ, ਇਦਾਂ ਕਰੀਏ, ਉਦਾਂ ਕਰੀਏ। ਮੈਂ ਉਸ ਟਰੈਕਟਰ 'ਚ ਵੀ ਦੱਸ ਚੁੱਕਾ, ਇਹਦੇ ਅਗਲੇ ਪਾਸੇ ਆਉਂਦੀ ਜਾਲੀ ਆ। ਰਾਜਾ ਇੱਧਰੋਂ ਚੱਕੀ ਇਹਨੂੰ ਅਗਲੇ ਪਾਸੇ ਸ਼ੋ, ਆਪਾਂ ਵੀਰਾਂ ਨੂੰ ਦਿਖਾ ਹੀ ਦਿੰਨੇ ਅਗਲੇ ਪਾਸੇ ਵੀ ਚੱਕ ਕੇ। ਇੱਥੋਂ ਪਰ ਦਿਸਣੀ ਨਹੀਂਗੀ, ਇੱਧਰੋਂ ਚੱਕਦਾ ਮੈਂ। ਅਗਲੇ ਪਾਸੇ ਰਾਜੇ ਚੱਕਦੇ ਆ, ਲਾ ਦੇ। ਆਪਾਂ ਜਿਹੜਾ ਉਧਰੋਂ ਨਹੀਂ ਦਿਖਾਇਆ, ਇੱਧਰੋਂ ਵੀ ਦਿਖਾ ਹੀ ਦਿੰਨੇ ਆ। ਜਾਓ ਇੱਥੋਂ ਤੈਨੂੰ।
ਔਰ ਹੀ ਜਾਲੀ ਦਿਸ ਜਾਂਦੀ ਹੈ।
ਹਾਂ, ਜਿਹੜੀ ਆਹ ਵਾਲੀ ਜਾਲੀ ਆ ਨਾ, ਇਹ ਜਾਲੀ ਦੇ ਅੱਗੇ ਜਦੋਂ ਫਸ ਜਾਂਦਾ ਨਾ ਗੰਦ, ਇਹ ਸਾਫ਼ ਜਾਂ ਤਾਂ ਕਈ ਵਾਰੀ ਸਾਫ਼ ਕਰਨ ਤੋਂ ਆਪਣੇ ਤੋਂ ਦਿੱਕਤ ਹੋ ਜਾਂਦੀ ਆ, ਘੋਲ ਲਾ ਲਾ ਹਨਾ, ਤਾਂ ਕਰਕੇ ਇਹ ਟਰੈਕਟਰ ਗਰਮ ਹੁੰਦੇ ਆ। ਨਹੀਂ ਤੇ ਵੀਰ ਨੇ ਦੱਸਿਆ ਵੀ ਜਦੋਂ ਜ਼ਿਆਦਾ ਕੋਈ ਉਹੋ ਜਿਹਾ ਕੰਮ ਲੈਣਾ, ਇਹਨੂੰ ਵੈਸੇ ਹੀ ਕੱਢ ਦੋ। ਪਰ ਮੈਂ ਕਹਿੰਦਾ ਕੱਢਣ ਨਾਲੋਂ ਇਹਨੂੰ ਤਿੰਨ ਵਾਰੀ ਸਾਫ਼ ਕਰ ਦਿਓ ਯਾਰ। ਚਾਹ ਦੁਪਹਿਰੇ ਵੀ ਆਪਾਂ ਪੀਣੀ ਹੁੰਦੀ, ਸਵੇਰੇ ਵੀ, ਸ਼ਾਮ ਨੂੰ ਵੀ, ਗੱਲ ਕਿੱਡੀ ਕਾ। ਓਨਾ ਹੀ ਟਰੈਕਟਰ ਆਪਣਾ ਮਾਈਲੇਜ ਜ਼ਿਆਦਾ ਦਿੰਦਾ, ਓਨਾ ਹੀ ਟਰੈਕਟਰ ਆਪਣਾ ਸੌਖਾ ਰਹਿੰਦਾ। ਜਿੰਨਾ ਕੁ ਗੇਅਰ ਸਾਫ਼, ਏਅਰ ਕਲੀਨਰ ਸਾਫ਼ ਰਹੂਗਾ ਤੇ ਉਹ ਸਾਫ਼ ਰਹੂਗਾ, ਓਨਾ ਹੀ ਟਰੈਕਟਰ ਆਪਣਾ ਰਿਫਾਈਨ ਤੇ ਵਧੀਆ ਚੱਲੂਗਾ। ਤੇ ਗੱਲ ਕੁਛ ਵੀ ਨਹੀਂ ਹੁੰਦੀ, ਜਦੋਂ ਚਾਹ ਪੀਣ ਲੱਗੇ ਵੀਰ ਭਰਾ ਘਰੋਂ ਆਇਆ ਹੀ ਹੁੰਦਾ, ਉਹਨੂੰ ਕਹੇ ਚੱਲ ਜਦ ਤੱਕ ਤੂੰ ਉਹਨੂੰ ਸਾਫ਼ ਕਰ, ਉਹ ਆਹ ਲਓ, ਇਧਰੋਂ ਖੋਲ ਕੇ ਤੇ ਜਾਲੀ ਬਾਹਰ ਆ ਜਾਣੀ ਆ। ਬਾਹਰ ਕੱਢ ਕੇ ਜਾਲੀ ਟਾਇਰ ਨਾਲ ਝਾੜ ਕੇ, ਕੱਪੜੇ ਨਾਲ ਝਾੜ ਕੇ ਦੁਬਾਰਾ ਫਿਰ ਪਾ ਦਿਓ, ਕੰਮ ਓਕੇ ਆ। ਬਾਕੀ ਏਅਰ ਕਲੀਨਰ ਪਹਿਲਾਂ ਹੀ ਵੱਡਾ ਦੇਣ ਲੱਗ ਗਏ ਹੁਣ, ਹਨਾ ਰਾਜੇ?
ਹੂੰ।
ਇਹ ਇੱਕ ਹਿਸਾਬ ਦਾ 75 ਵਾਲਾ ਹੀ ਆ, ਇਹ ਛੋਟਾ ਨਹੀਂ ਹੈਗਾ। ਤੇ ਜਿਹੜੀ ਇਹਨੂੰ ਟਰਬੋ ਆ, ਉਹ ਇਹਨੂੰ ਵੀ ਟੈਲ ਦੀ ਹੀ ਆ। 25 ਨੰਬਰ ਟਰਬੋ ਆ ਇਹਨੂੰ, ਟੈਲ ਕੰਪਨੀ ਦੀ ਆ।
ਟਰਬੋ ਮੈਨੂੰ ਲੱਗਦਾ ਸਾਰਿਆਂ ਨੂੰ ਸੇਮ ਆਉਂਦੀ ਹੈ ਨਾ।
ਸੇਮ ਹੀ ਆ ਸਾਰਿਆਂ ਨੂੰ, ਜਿਹੜੀ ਟਰਬੋ ਆ ਉਹ ਸੇਮ ਹੀ ਆ। ਜਿਹੜੀ ਪਾਵਰ ਇਹ ਅੰਦਰੋਂ ਹੀ ਵੱਧ ਘੱਟ ਕਰਦੇ ਆ ਇੰਜਨ ਤੋਂ ਹੀ। ਤੇ ਇੰਜਣ ਇਹਦਾ ਵੀ ਤੁਰਕੀ ਤੋਂ ਹੀ ਆ, ਬਾਹਰੋਂ ਹੀ ਬਣ ਕੇ ਆਉਂਦਾ ਇੰਜਣ ਇਹਦਾ, ਇਸ ਟਰੈਕਟਰ ਦਾ ਵੀ। ਇੱਧਰ ਆ ਕੇ ਮੈਂ ਅੱਗੇ ਵੀ ਦੱਸਿਆ ਵੀ ਇਹਨੂੰ ਬਸ ਅਸੈਂਬਲ ਹੀ ਕਰਨਾ, ਜੋੜਨਾ, ਹੋਰ ਕੁਝ ਨਹੀਂ ਕਰਨਾ। ਸਪੀਡਾਂ ਇਹਦੀਆਂ ਵੀ 12+3, ਲੋ ਹਾਈ ਮੀਡੀਅਮ। ਇਹਦੇ ਵਿੱਚ ਵੀ ਉਹੀ ਆ, ਜੇ ਕਿਸੇ ਨੇ ਯੂਜੀ ਲੈਣਾ ਯੂਜੀ ਮਿਲ ਜੂ, ਕਰੀਪਰ ਲੈਣਾ ਕਰੀਪਰ ਲੈ ਜੂ, ਮਿਲ ਜੂ। ਕਰੀਪਰ ਵਾਲੇ ਦਾ ਬੈਕ ਪਊਗਾ ਬੈਕ ਪਿੱਛੇ ਨੂੰ ਹਨਾ, ਇਹਦਾ ਬੈਕ ਪੈਂਦਾ ਅੱਗੇ ਨੂੰ। ਸਪੀਡਾਂ ਦਾ ਫਰਕ ਜ਼ਰੂਰ ਆ, ਉਹਦਾ ਪ੍ਰੈਕਟੀਕਲ ਵੀ ਆਪਾਂ ਕੀਤਾ ਆ, ਜਿਹੜੀ ਵੀਡੀਓ 'ਚ ਆ ਵੀਰ ਹੋਏਗਾ ਆਪਾਂ ਵਿਖਾਇਆ ਆ, ਵਿਖਾਇਆ ਨਾ ਇੱਕ ਵੀਡੀਓ 'ਚ, ਉਹਦੇ 'ਚ ਆਪਾਂ ਤਜਰਬਾ ਦਿਖਾਇਆ ਹੋਇਆ, ਤੇ ਉਹ ਵੀਡੀਓ ਤੁਸੀਂ ਜਾ ਕੇ ਦੇਖ ਲਿਓ।
ਹਾਂ, ਕਰਾਇਆ।
ਇੰਡੀਕੇਟਰ ਇਹਦੇ LED ਆ ਗਏ, ਪਹਿਲਾਂ ਨਾਲੋਂ ਪਲੇਟਫਾਰਮ ਉੱਚਾ ਆ ਗਿਆ, ਸਟੇਟ ਕਰ ਦਿੱਤਾ, ਹੀਟ ਗਾਰਡ ਆ ਗਏ ਆ। ਆਹ ਚੀਜ਼ਾਂ ਫ੍ਰੀ ਆਫ ਕਾਸਟ ਆ। ਦੋਨੇ ਹਿੱਸੇ CNH ਦੇ ਆ, ਅਗਲਾ ਹਿੱਸਾ ਵੀ ਇਹਦਾ CNH ਦਾ, ਪਿਛਲਾ ਹਿੱਸਾ ਵੀ CNH ਦਾ। ਉਹਦੇ 'ਚ ਤਾਂ ਕੋਈ ਕਮੀ ਆਏ ਟਰੈਕਟਰ ਦੇ। ਜੇ ਆਲ ਓਵਰ ਆਪਾਂ ਪ੍ਰੋਡਕਟ ਦੀ ਗੱਲ ਕਰੀਏ ਨਾ ਰਾਜੇ, ਤੈਨੂੰ ਇਹਦੇ 'ਚ ਕੋਈ ਮਾਈਨਸ ਪੁਆਇੰਟ ਲੱਗਦਾ ਹੋਵੇ? ਕੋਈ ਮਾਈਨਸ ਤੈਨੂੰ ਲੱਗਦਾ ਹੋਵੇ?
ਮਾਈਨਸ ਪੁਆਇੰਟ
ਆਪਾਂ ਨੂੰ ਚਲੋ ਕੰਪਨੀ ਕੋਲ ਹੀ ਖੜੇ ਆ, ਆਪਾਂ ਨੂੰ ਦੁੱਖ ਕੋਈ ਨਹੀਂ, ਜੇ ਤੈਨੂੰ ਕੋਈ ਲੱਗਦਾ ਹੋਵੇ।
ਮਾਈਨਸ ਪਹਿਲੇ 'ਚ ਹੈਗਾ ਸੀਗਾ, ਜਿਹੜਾ ਨਾਨ CRD ਸੀ ਨਾ, ਜਿਵੇਂ ਉਹਦੇ ਹੀਟ ਗਾਰਡ ਨਹੀਂ ਸੀ ਹੈਗੇ।
ਪਹਿਲੇ 'ਚ ਹੈਗਾ ਸੀ। ਹਾਂ।
ਉਹ ਚਾਰ ਵਾਲੀ ਮਸ਼ੀਨ ਤੇ ਚਲਾਉਂਦੇ ਸੀ ਨਾ, ਇੱਕ ਤਾਂ ਮੱਕੀ ਧੂੰਆਂ ਕਢਾਉਂਦੀ ਸੀਗੀ, ਇੱਕ ਟਰੈਕਟਰ ਸਿੱਧਾ ਸੇਕ ਮਾਰਦਾ।
ਇਹਦੇ ਤਾਂ ਝੰਜਟ ਹੀ ਆਣੀ ਯਾਰ।
ਹੂੰ, ਇਹਦੇ ਨਹੀਂ ਹੈਗਾ।
ਇਹਦੇ ਤਾਂ ਕਿਸੇ ਪਾਸਿਓਂ ਮੈਂ ਕਹਿੰਦਾ ਡਰਾਈਵਰ ਨੂੰ ਤਾਂ ਹਵਾ ਜਾਣੀ ਹੀ ਨਹੀਂ ਕਿਸੇ ਪਾਸਿਓਂ।
ਨਾ, ਇਹ ਸਹੀ ਹੈ।
ਇਹ ਕੰਪਨੀ ਨੇ ਪਹਿਲਾਂ ਹੀ ਆਲਰੇਡੀ ਇਹ ਚੀਜ਼ਾਂ ਸੋਚ ਕੇ ਨਾ, ਬਾਕੀ ਪਹਿਲਾਂ ਨਾਲੋਂ ਚਲੋ ਆਪਣੇ ਕੋਲੇ ਵੀ ਟਰੈਕਟਰ ਉੱਚੇ ਮਾਡਲ ਹੀ ਨੇ, ਪਰ ਫੇਰ ਵੀ ਕੰਪਨੀ ਨੇ ਪਹਿਲਾਂ ਨਾਲੋਂ ਟਰੈਕਟਰ ਹੋਰ ਸਮੂਥ ਕਰ ਦਿੱਤੇ।
ਹੂੰ।
ਰੈਲੇ ਜਿਹਨੂੰ ਆਪਾਂ ਕਹਿ ਦਿੰਦੇ ਆ, ਜਿਹੜੇ ਆਪਾਂ ਜਿਵੇਂ ਹੁਣ ਇਹ ਵਾਲੇ ਟਰੈਕਟਰ ਚਲਾ ਕੇ ਜਦੋਂ ਆਪਾਂ ਜਮਾਂ ਪੁਰਾਣੇ ਟਰੈਕਟਰ ਤੇ ਬੈਠਦੇ ਆ, ਆਪਣੇ ਤੋਂ ਕਲੱਚ ਨਹੀਂ ਨੱਪ ਹੁੰਦਾ, ਕਿੰਨੇ ਕੈੜੇ ਕਲੱਚ ਆ ਉਹਨਾਂ ਦੇ। ਤੇ ਇਹਨਾਂ ਦੇ ਕਲੱਚ,
ਕਲੱਚ ਗੇਅਰਾਂ ਦਾ ਵੀ ਬਹੁਤ ਫਰਕ ਆ।
ਹਾਂ, ਪਹਿਲਾਂ ਗੇਅਰ ਆਪਣੇ ਤੇਰੇ ਟਰੈਕਟਰ ਤੋਂ ਉੱਤਰ ਕੇ ਮੇਰੇ ਵਾਲੇ ਤੇ ਜਦੋਂ ਤੂੰ ਆ ਕੇ ਬੈਠਦਾ ਸੀ, ਗੇਅਰ ਹੀ ਨਹੀਂ ਕਈ ਵਾਰੀ ਪੈਂਦੇ। ਸਤਿ ਸ਼੍ਰੀ ਅਕਾਲ ਜੀ। ਗੇਅਰ ਹੀ ਨਹੀਂ ਪੈਂਦੇ, ਦੂਜੇ ਪਾਸੇ ਬੈਠਿਆਂ ਨੂੰ ਸੁਣਦੀ ਹੁੰਦੀ ਸੀ ਆਵਾਜ਼ ਵੀ ਰਾਜੇ ਤੋਂ ਗੇਅਰ ਨਹੀਂ ਪੈ ਰਿਹਾ, ਕਰ ਕਰ ਆਵਾਜ਼ ਆਈ ਜਾਣੀ। ਪਰ ਹੁਣ ਉਹ ਝੰਜਟ ਖਤਮ ਆ। ਹੁਣ ਇਹਨਾਂ ਨੂੰ ਕਾਲਰ ਸ਼ਿਫਟ ਕੁਛ ਕਹਿ ਦਿੰਦੇ ਇਦਾਂ ਦਾ ਹਨਾ, ਵੀ ਗਰਾਰੀਆਂ ਆਹਮੋ ਸਾਹਮਣੇ ਕੋਈ ਸਿਸਟਮ ਹੈ ਨਾ, ਥਿਊਰੀ ਆ ਵੀ ਸਿੱਧਾ ਇਹਨਾਂ ਦਾ ਆਵਾਜ਼ ਨਹੀਂ ਕਰਦੇ। ਮੋਸਟਲੀ ਟਰੈਕਟਰਾਂ ਦੇ ਹੁਣ ਗੇਅਰ ਆਵਾਜ਼ ਨਹੀਂ ਕਰਦੇ। ਇਹ ਤਾਂ ਚਲੋ ਹੈ ਹੀ ਬ੍ਰਾਂਡ CNH, ਤੁਹਾਨੂੰ ਪਤਾ ਹੀ ਆ, ਇਹਨਾਂ ਤਾਂ ਕਮੀ ਛੱਡਣੀ ਕਿੱਥੇ ਆ। ਤੇ 23 ਕੁਇੰਟਲ ਦੀ ਇਹਦੀ ਲਿਫਟ ਆ। ਆਇਆ ਉਹਨਾਂ ਨੂੰ ਪਿੱਛੇ ਜਿਹੜੀ ਇਹਦੀ ਲਿਫਟ ਕਪੈਸਿਟੀ ਆ, ਉਹ 23 ਕੁਇੰਟਲ ਦੀ ਆ। ਤੇ ਜਿਹੜੇ ਪਿਛਲੇ ਇਹਦੇ ਆ ਗਏ ਆਪਣੇ ਡਕਸ਼ਨਾਂ 75 ਦੀਆਂ ਤੇ ਇਹਦੀਆਂ ਸੇਮ ਆ, ਉਹਦੇ 'ਚ ਕੋਈ ਫਰਕ ਨਹੀਂਗਾ, ਸੇਮ ਡਕਸ਼ਨਾਂ ਉਹਦੀਆਂ ਵੀ, ਲਿਫਟ ਦੀ ਸੈਟਿੰਗ ਵੀ ਸੇਮ ਆ, ਉੱਪਰ ਹੀ ਇਹਨੇ ਕਰਨੀ ਹੈ ਨਾ ਰਾਜੇ?
ਹਾਂ, ਉੱਪਰ ਹੀ।
ਉੱਪਰ ਹੀ। ਹਾਲੈਂਡ ਦੇ ਮੈਨੂੰ ਲੱਗਦਾ ਸਾਰੇ ਟਰੈਕਟਰਾਂ ਦੇ ਉੱਪਰ ਹੀ ਆ, ਹਨਾ?
ਸਾਰੇ ਦੇ ਉੱਪਰ ਹੀ ਆ।
ਉਹ ਥੱਲੇ ਕਿਸੇ ਦੀ ਵੀ ਨਹੀਂ, ਉਹ ਤੁਹਾਡੀ ਸੈਟਿੰਗ ਉੱਪਰ ਹੀ ਰਹਿਣੀ ਹੈ। ਇੱਥੋਂ ਦੀ ਸਪੀਡ ਵਧਾ ਘਟਾ ਸਕਦੇ ਇਹਦੀ ਬਟਨ ਦੀ। ਹਾਂ, ਜੈਕ ਆਪਣੇ 3630 ਤੋਂ ਲੈ ਕੇ ਸਾਰੇ ਮਾਡਲਾਂ ਨੂੰ ਆਉਂਦਾ ਹਨਾ? ਜਿਹੜਾ ਹਾਲੈਂਡ ਦੇ ਜਿੰਨੇ ਵੀ ਟਰੈਕਟਰ ਆ, 3630 ਤੋਂ ਲੈ ਕੇ ਉਹ ਸਾਰੇ ਟਰੈਕਟਰਾਂ ਨੂੰ ਆਉਣਾ ਹੀ ਆਉਣਾ। LED indicator ਕਰ ਦਿੱਤੇ ਆ। ਲਿੰਕਾਂ ਤੇਰੇ ਟਰੈਕਟਰ ਦੇ ਆਹ ਵਾਲਾ ਹੋਲ ਹੈਗਾ?
ਹੋਲ ਹੁਣ ਲੰਕਾਂ ਜਿਹੜਾ ਪਾਈਆਂ 56 20 ਵਾਲੀਆਂ, ਉਹਨਾਂ ਦੇ ਹੈਗਾ।
ਪਹਿਲੇ ਤਾਂ ਨਹੀਂ ਸੀ ਹੈਗਾ?
ਪਹਿਲੇ ਤੇ ਨਹੀਂ ਹੈਗਾ।